ਜੋ ਸ਼ਖਸ ਬਾਜ਼ਾਰਾਂ 'ਚ ਵਿਕਦਾ ਫਿਰਦਾ ਹੋਵੇ ਤੇ ਆਖਰ ਨੂੰ ਉਹ ਭਾਰਤ ਦਾ ਸੁਲਤਾਨ ਬਣ ਜੇ, ਕੀ ਇਹ ਹੋ ਸਕਦਾ? ਇਹ ਹੋਇਆ ਸੀ ਭਾਰਤ ਦੇ ਇਤਿਹਾਸ ਦੇ ਵਿੱਚ, ਜਿਹਨੂੰ ਕਿ ਕੁਤਬਦੀਨ ਐਬਕ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਇੱਕ ਐਸਾ ਸ਼ਖਸ ਜਿਹਨੂੰ ਮੁਸਲਮਾਨ ਸ਼ਖਸ ਸੀ ਸੁਲਤਾਨ, ਜਿਹੜਾ ਭਾਰਤ ਦਾ ਪਹਿਲਾ ਮੁਸਲਮਾਨ ਸ਼ਾਸਕ ਬਣਿਆ, ਸੁਲਤਾਨ ਬਣਿਆ। ਅੱਜ ਆਪਾਂ ਖਾਸ ਤੌਰ ਤੇ ਗੱਲਬਾਤ ਕਰਾਂਗੇ ਕੁਤਬਦੀਨ ਐਬਕ ਦੀ। ਦੱਸਿਆ ਇਹ ਵੀ ਜਾਂਦਾ ਕਿ ਜਿਹਨੇ ਕੁਤਬ ਮੀਨਾਰ ਬਣਾਇਆ ਸੀਗਾ ਦਿੱਲੀ ਦੇ ਵਿੱਚ। ਖਾਸ ਤੌਰ ਤੇ ਗੱਲਬਾਤ ਕਰਾਂਗੇ। ਕੁਤਬਦੀਨ ਐਬਕ Muhammad Gouri ਦਾ ਇੱਕ ਗੁਲਾਮ ਸੀ। ਦੱਸਿਆ ਜਾਂਦਾ ਵੀ 1150 ਦੇ ਨੇੜੇ ਤੇੜੇ ਦਾ ਤੁਰਕਿਸਤਾਨ ਦੇ ਵਿੱਚ ਜਨਮ ਹੋਇਆ ਸੀਗਾ ਤੇ ਇਹਨੂੰ ਪਹਿਲਾਂ ਕਿਸੇ ਕਾਜ਼ੀ ਸੀ, ਕਾਜ਼ੀ ਫਖਰੁਦੀਨ, ਉਹਨੇ ਖਰੀਦ ਲਿਆ ਸੀਗਾ ਤੇ ਉਹਨੇ ਇਹਨੂੰ ਚੰਗੀ ਤਰ੍ਹਾਂ ਪੁੱਤਾਂ ਦੀ ਤਰ੍ਹਾਂ ਪਾਲਿਆ ਪਲੋਸਿਆ, ਅਰਬੀ ਤੇ ਫਾਰਸੀ ਦੀ ਪੜ੍ਹਾਈ ਕਰਵਾਈ। ਇਸ ਤੋਂ ਬਾਅਦ ਫਿਰ ਜਦੋਂ ਕਾਜ਼ੀ ਪੂਰਾ ਹੋ ਗਿਆ ਤਾਂ ਉਹਦੇ ਮੁੰਡਿਆਂ ਨੇ ਫਿਰ ਇਹਨੂੰ ਅੱਗੇ ਵੇਚਤਾ ਸੀ। ਅੱਗੇ ਕਿਹਦੇ ਕੋਲ ਵੇਚਿਆ? ਸੁਹਾਬੁੱਦੀਨ Muhammad Gouri ਕੋਲੇ ਵੇਚਤਾ ਸੀ। ਤੇ ਸੁਹਾਬੁੱਦੀਨ Muhammad Gouri ਦੇ ਕੋਈ ਆਪਦੀ ਔਲਾਦ ਨਹੀਂ ਸੀ ਤੇ ਉਹਨੇ ਫਿਰ ਕੀ ਕੀਤਾ? ਉਹਨੇ ਇਹਨੂੰ ਚੰਗੀ ਘੋੜਸਵਾਰੀ, ਤੀਰ ਅੰਦਾਜ਼ੀ ਚੰਗੀ ਵਿੱਦਿਆ ਦਿੱਤੀ ਤੇ ਆਖਰ ਨੂੰ ਇਹ ਭਾਰਤ ਦਾ ਸੁਲਤਾਨ ਬਣ ਗਿਆ ਸੀ। ਤੇ ਇਹਨੇ ਸਾਰੀ ਉਮਰ ਲਗਭਗ ਸੁਹਾਬੁੱਦੀਨ Muhammad Gouri ਦੇ ਅਧੀਨ ਰਹਿ ਕੇ ਹੀ ਸੇਵਾ ਕੀਤੀ। ਬੇਸ਼ੱਕ ਕਿ ਜਦੋਂ ਸੁਲਤਾਨ ਬਣ ਵੀ ਗਿਆ ਸੀ ਨਾ 1206 ਦੇ ਵਿੱਚ, ਉਦੋਂ ਬਾਅਦ ਦੇ ਵਿੱਚ ਵੀ ਆਪ ਦਾ ਸਿੱਕਾ ਤੱਕ ਜਾਰੀ ਨਹੀਂ ਸੀ ਕੀਤਾ। ਮਤਲਬ ਉਹ Muhammad Gouri ਦੇ ਨਾਲ ਵਫਾਦਾਰ ਰਿਹਾ ਸੀ। ਅੱਜ ਆਪਾਂ ਇਹਦੀ ਗੱਲਬਾਤ ਕਰਾਂਗੇ। ਕੁਤਬਦੀਨ ਐਬਕ Muhammad Gouri ਦੇ ਕਹਿ ਲਓ ਕਿ ਪਸੰਦੀਦਾ ਲੋਕਾਂ ਦੇ ਵਿੱਚ, ਜਰਨੈਲਾਂ ਦੇ ਵਿੱਚ ਸ਼ਾਮਲ ਹੋ ਗਿਆ ਸੀ। ਇੱਕ ਵਾਰ ਦੱਸਿਆ ਜਾਂਦਾ ਵੀ Muhammad Gouri ਕਿਸੇ ਗੱਲ ਤੋਂ ਖੁਸ਼ ਹੋਇਆ ਤਾਂ ਉਹਨੇ 1000 ਦੇ ਨੇੜੇ ਤੇੜੇ ਦੀ ਕਰੰਸੀ ਕੁਤਬਦੀਨ ਐਬਕ ਨੂੰ ਦਿੱਤੀ ਵੀ ਜਾ ਭਾਈ ਖਾ ਪੀ ਲੈ, ਮੌਜ ਕਰ। ਤਾਂ ਦੱਸਿਆ ਜਾਂਦਾ ਵੀ ਕੁਤਬਦੀਨ ਐਬਕ ਨੇ ਉਹ ਜਿਹੜਾ 1000 ਰੁਪਈਆ ਸੀ ਗੁਲਾਮਾਂ ਦੇ ਵਿੱਚ ਵੰਡਤਾ ਸੀਗਾ, ਜਿਹੜੀ ਉਹਦੇ ਦੋਸਤ ਮਿੱਤਰ ਗੁਲਾਮ ਸੀ। ਤਾਂ ਉਹਨਾਂ ਦੇ ਵਿੱਚ ਜਦੋਂ ਵੰਡਿਆ, ਇਹ ਗੱਲ Muhammad Gouri ਨੂੰ ਪਤਾ ਲੱਗੀ। ਉਹਨੇ ਸੋਚਿਆ ਯਾਰ ਬੰਦਾ ਬੜਾ ਦਿਆਲੂ ਆ ਤੇ ਨੇਕ ਦਿਲ ਇਨਸਾਨ ਆ, ਵੀ ਕਿਉਂ ਨਾ ਇਹਨੂੰ ਨਾਲ ਹੀ ਰੱਖਿਆ ਜਾਵੇ। ਇਸ ਗੱਲ ਤੋਂ ਖੁਸ਼ ਹੋ ਕੇ ਘੋੜਸ਼ਾਲਾ ਦਾ, ਕਹਿ ਲਓ ਕਿ ਤਬੇਲੇ ਦਾ, ਜਿਹੜੇ ਸ਼ਾਹੀ ਘੋੜੇ ਸੀ ਉਹਨਾਂ ਦਾ ਅਫਸਰ ਬਣਾਤਾ ਸੀ। ਗੱਲ ਆਉਂਦੀ ਹੈ ਐਬਕ। ਐਬਕ ਸ਼ਬਦ ਕਿੱਥੋਂ ਆਇਆ? ਇਹਦੇ ਬਾਰੇ ਦੋ ਤਿੰਨ ਗੱਲਾਂ ਆਮ ਪ੍ਰਚਲਿਤ ਨੇ। ਆਮ ਤੌਰ ਤੇ ਤੁਰਕੀ ਦੇ ਵਿੱਚ ਪਿਆਰ ਵਰਗੇ ਸ਼ਬਦ ਨੂੰ ਦਰਸਾਉਣ ਲਈ ਐਬਕ ਸ਼ਬਦ ਆਖਿਆ ਜਾਂਦਾ, ਜਾਂ ਐਂ ਵੀ ਕਹਿ ਸਕਦੇ ਹਾਂ ਕਿ ਖੂਬਸੂਰਤ ਲੋਕਾਂ ਨੂੰ ਐਬਕ ਆਖਿਆ ਜਾਂਦਾ ਵਾ ਤੁਰਕੀ ਜ਼ੁਬਾਨ ਦੇ ਵਿੱਚ। ਇਸੇ ਤਰੀਕੇ ਦੇ ਨਾਲ ਹੀ ਫਿਰ ਐਬਕ ਸ਼ਬਦ ਇਹਦੇ ਨਾਲ ਜੁੜ ਗਿਆ ਸੀਗਾ। ਜਿਹੜੀ ਇਹ ਗੁਲਾਮ ਸੀ ਨਾ, ਇਹ ਇੱਥੋਂ ਹੀ ਗੁਲਾਮ ਵੰਸ਼ ਚੱਲਿਆ ਸੀਗਾ, ਜਿਹਨੂੰ ਆਪਾਂ ਗੁਲਾਮ ਵੰਸ਼ ਆਖਦੇ ਹਾਂ। ਸਭ ਤੋਂ ਪਹਿਲਾਂ ਗਜ਼ਨਵੀ ਵੰਸ਼ ਸੀ, ਉਸ ਤੋਂ ਬਾਅਦ ਆਪਣਾ ਗੌਰੀ ਵੰਸ਼, ਗੌਰੀ ਵੰਸ਼ ਤੋਂ ਬਾਅਦ ਫਿਰ ਗੁਲਾਮ ਵੰਸ਼ ਸ਼ੁਰੂ ਹੁੰਦਾ, ਜਿਹਦਾ ਭਾਰਤ ਉੱਤੇ ਅਧਿਕਾਰ ਰਿਹਾ। ਇਹ ਇੱਕ ਐਸਾ ਸ਼ਖਸ ਸੀ ਜਿਹੜਾ ਭਾਰਤ ਦੇ ਵਿੱਚ ਹੀ ਜੀਵਿਆ ਤੇ ਭਾਰਤ ਵਿੱਚ ਹੀ ਮਰਿਆ ਤੇ ਭਾਰਤ ਦੇ ਵਿੱਚੋਂ ਇੱਕ ਕੌਡੀ ਵੀ ਇਹ ਬਾਹਰ ਕਿਸੇ ਹੋਰ ਇਲਾਕੇ 'ਚ ਲੈ ਕੇ ਨਹੀਂ ਸੀ ਗਿਆ। ਇਹਨੇ ਜੋ ਕੁਝ ਬਣਾਇਆ ਉਹ ਸਾਰਾ ਭਾਰਤ ਦੇ ਵਿੱਚ ਹੀ ਬਣਾਇਆ। ਇਹ ਇਹਦੀ ਖਾਸ ਗੱਲ ਸੀ। ਗੱਲ ਕਰੀਏ ਗੁਲਾਮਾਂ ਦੀ।
ਇਹ ਗੁਲਾਮ ਕੌਣ ਸੀ? ਇਹ ਜਦੋਂ ਤੁਰਕੀ ਲੋਕ ਜਦੋਂ ਹਾਰ ਗਏ ਸੀ ਨਾ, ਤਾਂ ਇਹਨੂੰ ਜੇਤੂ ਲੋਕਾਂ ਨੇ ਫੜ ਲਿਆ ਤੇ ਬਾਜ਼ਾਰਾਂ 'ਚ ਵੇਚਣਾ ਸ਼ੁਰੂ ਕਰਤਾ। ਇਹ ਉਹਨਾਂ ਦੇ ਬੱਚੇ ਸੀ। ਅਸਲ ਦੇ ਵਿੱਚ ਇਹ ਸ਼ਾਹੀ ਪਰਿਵਾਰਾਂ ਨੂੰ ਸੰਬੰਧ ਰੱਖਦੇ ਸੀ। ਕਿਤੇ ਨਾ ਕਿਤੇ ਉਹ ਖਾਨਦਾਨੀ ਵੀ ਇਹਨਾਂ ਦੇ ਮਗਰ ਕੰਮ ਕਰਦੀ ਸੀ। ਜਦੋਂ ਸ਼ਾਹੀ ਖਾਨਦਾਨ ਨਾਲ ਸੰਬੰਧ ਸੀ ਕਰ, ਠੀਕ ਆ ਕਿ ਬਾਜ਼ਾਰਾਂ 'ਚ ਵਿਕ ਗਏ, ਵਿਕਣ ਦੇ ਨਾਲ ਇਹ ਨਹੀਂ ਹੁੰਦਾ ਕਿ ਤੁਹਾਡੀ ਖਾਨਦਾਨੀ ਖਤਮ ਹੋ ਜੇ। ਇਸੇ ਤਰੀਕੇ ਜਿਨ੍ਹਾਂ ਦੇ ਵਿੱਚ ਬਲਬਨ ਵੀ ਹੋਇਆ ਵਾ, ਇਲਤੁਤਮਸ਼ ਵੀ ਹੋਇਆ ਵਾ, ਹਨਾ, ਤੇ ਇਹ ਤੋਂ ਹੋਰ ਰਜ਼ੀਆ ਸੁਲਤਾਨ ਵੀ ਹੋਈ, ਇਹ ਸਾਰੇ ਗੁਲਾਮ ਹੀ ਸੀ ਤੇ ਇਹਨਾਂ ਗੁਲਾਮਾਂ ਨੇ ਹੀ ਭਾਰਤ ਉੱਤੇ ਰਾਜ ਕੀਤਾ ਸੀ ਲੰਮਾ ਸਮਾਂ, ਜਿਹਨੂੰ ਗੁਲਾਮ ਵੰਸ਼ ਕਿਹਾ ਜਾਂਦਾ ਵਾ। Muhammad Gouri ਕੁਤਬੁੱਦੀਨ ਐਬਕ ਤੋਂ ਸਮੇਂ-ਸਮੇਂ ਤੇ ਪ੍ਰਭਾਵਿਤ ਹੁੰਦਾ ਰਹਿੰਦਾ ਸੀਗਾ। ਰਾਏ ਖੁਰਾਸਾਨ ਦੀ ਲੜਾਈ ਹੋਈ ਸੀ, ਰਾਏ ਖੁਰਾਸਾਨ ਕਿਹਾ ਜਾਂਦਾ, ਤੇ ਉਸ ਲੜਾਈ ਦੇ ਵਿੱਚ ਵੀ Muhammad Gouri ਨੇ ਚੰਗੇ ਕਰਤੱਵ ਦਿਖਾਏ ਸੀ ਤੇ ਚੰਗਾ ਅਹੁਦਾ ਪ੍ਰਾਪਤ ਕੀਤਾ ਸੀ। ਇਸ ਤੋਂ ਬਾਅਦ ਜਦੋਂ ਇਤਿਹਾਸ ਦੇ ਵਿੱਚ ਵੱਡੀ ਲੜਾਈ ਹੋਈ ਆ ਤਰਾਇਨ ਦੀ ਲੜਾਈ, ਜਿਹੜੀ ਕਿ 1192 ਈਸਵੀ ਦੇ ਵਿੱਚ ਪ੍ਰਿਥਵੀ ਰਾਜ ਚੌਹਾਨ, ਜਿਹੜਾ ਕਿ ਅਜਮੇਰ ਦਾ ਸ਼ਾਸਕ ਸੀ, ਰਾਜਪੂਤ ਆਂਦਾ ਇੱਕ ਕੋਈ ਸਰਦਾਰ ਸੀ, ਰਾਜਾ ਸੀ, ਮਹਾਨ ਸਮਰਾਟ ਮੰਨਿਆ ਜਾਂਦਾ, ਉਹਦੇ ਨਾਲ ਲੜਾਈ ਦੇ ਵਿੱਚ ਕੁਤਬੁੱਦੀਨ ਐਬਕ ਨੇ ਚੰਗੀਆਂ ਚਾਲਾਂ ਚੱਲੀਆਂ, ਜੰਗੀ ਚਾਲਾਂ ਚੱਲੀਆਂ, ਜਿਹਦੇ ਕਰਕੇ Muhammad Gouri ਦੀ ਜਿੱਤ ਹੋ ਗਈ ਸੀ। ਇਹ ਇੱਕ ਵੱਡਾ ਕਾਰਨ ਮੰਨਿਆ ਗਿਆ। ਇਸ ਤੋਂ ਵੀ ਪ੍ਰਭਾਵਿਤ ਹੋ ਕੇ Muhammad Gouri ਵਾਪਸ ਗਜਨੀ ਚਲੇ ਗਿਆ ਸੀ, ਪਰ ਜਾਣ ਤੋਂ ਪਹਿਲਾਂ ਕੁਤਬੁੱਦੀਨ ਐਬਕ ਨੂੰ ਆਪਣਾ ਨਾਇਬ, ਮਤਲਬ ਆਪਣਾ ਨਾਇਬ ਬਣਾ ਗਿਆ ਸੀ। ਇਸ ਤੋਂ ਬਾਅਦ ਫਿਰ ਕੁਤਬੁੱਦੀਨ ਐਬਕ ਨੇ ਕੋ ਰਾਮ ਨਾਂ ਦਾ ਸਥਾਨ ਆ, ਇਲਾਕੇ ਨੂੰ ਆਪਣਾ ਟਿਕਾਣਾ ਬਣਾ ਲਿਆ ਤੇ ਇਸ ਤੋਂ ਬਾਅਦ ਫਿਰ ਉਹਨੇ ਬਾਕੀ ਦੇ ਜਿਹੜੇ ਜਿੱਤੇ ਹੋਏ ਇਲਾਕੇ ਸੀ ਉਹਨਾਂ ਨੂੰ ਸੰਭਾਲਣਾ ਸ਼ੁਰੂ ਕੀਤਾ, ਨਵੇਂ ਇਲਾਕੇ ਸੀ ਉਹਨਾਂ ਨੂੰ ਜਿੱਤਣਾ ਸ਼ੁਰੂ ਕੀਤਾ। ਇਸ ਦੇ ਵਿੱਚ ਬਖਤਿਆਰ ਖਿਲਜੀ ਵਰਗੇ ਜਰਨੈਲਾਂ ਨੇ ਵੀ ਕੁਤਬੁੱਦੀਨ ਐਬਕ ਦਾ ਸਾਥ ਦਿੱਤਾ ਸੀ। ਕੁਤਬੁੱਦੀਨ ਐਬਕ ਨੇ ਜੋ Muhammad Gouri ਦੇ ਰਾਜ ਦੇ ਵਿੱਚ ਬਗਾਵਤਾਂ ਉੱਠਦੀਆਂ ਸੀ, ਉਹਨਾਂ ਬਗਾਵਤਾਂ ਨੂੰ ਦਬਾਉਣ ਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ। ਜਿਵੇਂ ਕਿ ਹਰਿਆਣੇ ਦੇ ਵਿੱਚ ਹਾਂਸੀ ਪੈਂਦਾ, ਉੱਥੇ ਵੀ ਬਗਾਵਤ ਉੱਠ ਪਈ ਸੀ ਤੇ ਉਸ ਬਗਾਵਤ ਨੂੰ ਵੀ ਦਬਾਇਆ ਸੀ। ਤੇ ਹਾਂਸੀ ਦੇ ਵਿੱਚ ਵੀ ਕਿਲ੍ਹਾ ਵਾ, ਉਸ ਕਿਲ੍ਹੇ ਨੂੰ ਆਪਾਂ ਫਿਲਮਾ ਚੁੱਕੇ ਹਾਂ। ਅਗਰ ਉਸ ਕਿਲ੍ਹੇ ਦੀ ਵੀਡੀਓ ਦੇਖਣਾ ਚਾਹੁੰਦੇ ਹੋ, ਹਾਂਸੀ ਫੋਰਟ Harbhej Sidhu ਲਿਖ ਕੇ ਭਰੋਗੇ ਤਾਂ ਨਿਕਲ ਆਊਗਾ। ਗੱਲ ਕਰੀਏ ਅੱਗੇ ਜਾ ਕੇ ਮੇਰਠ ਤੇ ਬੁਲੰਦ ਸ਼ਹਿਰ ਦੇ ਉੱਤੇ ਵੀ ਕਬਜ਼ਾ ਕੀਤਾ ਸੀ ਕੁਤਬੁੱਦੀਨ ਐਬਕ ਨੇ। ਇਸ ਦੇ ਨਾਲ ਦੀ ਨਾਲ ਦਿੱਲੀ ਦਾ ਜਿਹੜਾ ਰਾਜਾ ਸੀ, ਇਹ ਵੀ ਬਾਗੀ ਸੁਰਾਂ ਦਿਖਾਉਣ ਲੱਗ ਗਿਆ ਸੀ। ਇਸ ਤੋਂ ਬਾਅਦ ਫਿਰ ਕੁਤਬੁੱਦੀਨ ਐਬਕ ਨੇ ਦਿੱਲੀ ਉੱਤੇ ਕਬਜ਼ਾ ਕਰਕੇ ਦਿੱਲੀ ਨੂੰ ਤੁਰਕ ਰਿਆਸਤ ਦੀ, ਤੁਰਕ ਸੁਲਤਨਤ ਦੀ ਰਾਜਧਾਨੀ ਬਣਾਤਾ ਸੀਗਾ। ਇਸ ਤੋਂ ਅੱਗੇ ਚੱਲ ਕੇ ਫਿਰ ਦੱਸਿਆ ਜਾਂਦਾ ਹਰੀਦਾਸ ਨੇ ਵੀ ਬਗਾਵਤ ਕਰਤੀ ਸੀ, ਜਿਹੜਾ ਕਿ ਪ੍ਰਿਥਵੀ ਰਾਜ ਚੌਹਾਨ ਦਾ ਭਰਾ ਸੀ, ਤੇ ਉਸ ਭਰਾ ਦੀ ਬਗਾਵਤ ਨੂੰ ਵੀ ਦਬਾਇਆ ਗਿਆ, ਜਿਹੜਾ ਕਿ ਸਮਾਂ 1194 ਈਸਵੀ ਦਾ ਦੱਸਿਆ ਜਾਂਦਾ ਵਾ। 1196 ਈਸਵੀ ਦੇ ਵਿੱਚ ਜਿਹੜਾ ਅਜਮੇਰ ਦਾ ਰਾਜਾ ਸੀ ਪ੍ਰਿਥਵੀ ਰਾਜ ਚੌਹਾਨ ਦਾ ਮੁੰਡਾ, ਉਹਨੇ ਬਗਾਵਤ ਕਰਤੀ ਸੀ ਗੁਜਰਾਤ ਦੇ ਰਾਜੇ ਦੇ ਨਾਲ ਮਿਲ ਕੇ। ਇਸ ਬਗਾਵਤ ਨੂੰ ਦਬਾਉਣ ਦੇ ਲਈ 1196 ਈਸਵੀ ਦੇ ਵਿੱਚ ਕੁਤਬੁੱਦੀਨ ਐਬਕ ਨੇ ਅਜਮੇਰ ਉੱਤੇ ਹਮਲਾ ਕੀਤਾ ਸੀਗਾ। ਤੇ ਤੁਹਾਨੂੰ ਮੈਂ ਇੱਥੇ ਇੱਕ ਖਾਸ ਗੱਲ ਦੱਸ ਦਿਆਂ, ਜਦੋਂ ਪ੍ਰਿਥਵੀ ਰਾਜ ਚੌਹਾਨ ਦੀ ਹਾਰ ਤਰਾਇਨ ਦੀ ਦੂਸਰੀ ਲੜਾਈ ਦੇ ਵਿੱਚ ਹੋਈ। ਤਾਂ ਉਸ ਤੋਂ ਬਾਅਦ Muhammad Gouri ਨੇ ਅਜਮੇਰ ਦਾ ਸ਼ਾਸਕ ਪ੍ਰਿਥਵੀ ਰਾਜ ਦੇ ਚੌਹਾਨ ਦੇ ਮੁੰਡੇ ਨੂੰ ਹੀ ਬਣਾਤਾ ਸੀਗਾ। ਇਸ ਤੋਂ ਬਾਅਦ ਫਿਰ ਜਦੋਂ ਕੁਤਬੁੱਦੀਨ ਐਬਕ ਨੇ ਵੀ ਅਜਮੇਰ ਉੱਤੇ ਕਬਜ਼ਾ ਕਰ ਲਿਆ, ਉਸ ਤੋਂ ਬਾਅਦ ਰਣਥੰਬੋਰ ਦਾ ਗਵਰਨਰ ਥਾਪਤਾ ਸੀਗਾ ਪ੍ਰਿਥਵੀ ਰਾਜ ਚੌਹਾਨ ਦੇ ਮੁੰਡੇ ਨੂੰ, ਮਤਲਬ ਕਿ ਅਜਮੇਰ ਤੋਂ ਹਟਾ ਕੇ ਰਣਥੰਬੋਰ ਲਿਆਂਦਾ ਗਿਆ ਤੇ ਰਣਥੰਬੋਰ ਰਾਜਸਥਾਨ ਦੇ ਵਿੱਚ ਆ। ਰਣਥੰਬੋਰ ਦੇ ਵਿੱਚ ਅੱਜ ਵੀ ਕਿਲ੍ਹਾ ਹੈਗਾ ਤੇ ਅਜਮੇਰ ਦੇ ਵਿੱਚ ਤਾਰਾਗੜ੍ਹ ਕਿਲ੍ਹਾ, ਇਹ ਵੀ ਅੱਜ ਹੈਗਾ। ਅਗਰ ਇਹ ਤੁਸੀਂ ਦੋਨੇ ਵੀਡੀਓ ਵੇਖਣਾ ਚਾਹੁੰਦੇ ਹੋ ਤਾਂ Harbhej Sidhu ਚੈਨਲ ਦੇ ਉੱਤੇ YouTube ਤੇ ਪਈਆਂ ਤੁਹਾਨੂੰ ਮਿਲ ਜਾਣਗੀਆਂ। ਜਿਵੇਂ ਕਿ ਤਾਰਾਗੜ੍ਹ ਫੋਰਟ Harbhej Sidhu ਲਿਖੋਗੇ ਤੇ ਇਹ ਵੀ ਵੀਡੀਓ ਆ ਜਾਊਗੀ, ਰਣਥੰਬੋਰ Harbhej Sidhu, ਤਾਂ ਇਹ ਵੀਡੀਓ ਵੀ ਤੁਹਾਨੂੰ ਵੇਖਣ ਨੂੰ ਮਿਲੂਗੀ। ਬਹੁਤ ਇੰਟਰਸਟਿੰਗ ਆ, ਸੰਘਣੇ ਜੰਗਲਾਂ ਦੇ ਵਿੱਚ ਬਣੀਆਂ ਹੋਈਆਂ ਵੀਡੀਓ ਨੇ। 1197 ਈਸਵੀ ਦੇ ਵਿੱਚ ਕੁਤਬੁੱਦੀਨ ਐਬਕ ਨੇ ਕਾਠੀਆਵਾੜ ਉੱਤੇ ਹਮਲਾ ਕੀਤਾ। ਇੱਥੋਂ ਦੇ ਰਾਜੇ ਭੀਮਦੇਵ ਨੂੰ ਹਰਾਇਆ ਗਿਆ ਤੇ ਉਹਦੇ ਇਲਾਕਿਆਂ ਤੇ ਕਬਜ਼ਾ ਕੀਤਾ। ਇਸ ਤੋਂ ਬਾਅਦ ਫਿਰ ਗਵਾਲੀਅਰ ਤੇ ਬਦਾਯੂੰ ਤੇ ਵੀ ਕਬਜ਼ਾ ਕੀਤਾ ਤੇ 1202 ਈਸਵੀ ਵਿੱਚ ਗੁਲਾਮ ਇਲਤੁਤਮਿਸ਼ ਦੇ ਨਾਲ ਰਲ ਕੇ ਕਾਲ ਖੈਰ ਨੂੰ ਜਿੱਤਿਆ ਗਿਆ। ਤੇ ਦੂਸਰੇ ਪਾਸੇ ਬਖਤਿਆਰ ਖਿਲਜੀ, ਜਿਹੜਾ ਕਿ ਕੁਤਬੁੱਦੀਨ ਐਬਕ ਦਾ ਜਰਨੈਲ ਸੀ, ਉਹਨੇ ਬਿਹਾਰ ਤੇ ਬੰਗਾਲ ਨੂੰ ਵੀ ਜਿੱਤ ਕੇ Muhammad Gouri ਦੀਆਂ ਹੱਦਾਂ ਨੂੰ ਦੂਰ ਦੂਰ ਤੱਕ ਫੈਲਾਤਾ ਸੀ। 1206 ਈਸਵੀ ਦੇ ਵਿੱਚ Muhammad Gouri ਦੀ ਮੌਤ ਹੋ ਗਈ ਸੀ ਜਿਹਲਮ ਦੇ ਕਿਨਾਰੇ ਧੀਮਕ ਨਾਂ ਦੇ ਸਥਾਨ ਉੱਤੇ। ਜਦੋਂ ਇਹ ਖਬਰ ਕੁਤਬੁੱਦੀਨ ਐਬਕ ਨੂੰ ਪਤਾ ਚੱਲੀ ਤਾਂ ਬਹੁਤ ਉਹਨੂੰ ਦੁੱਖ ਹੋਇਆ ਤੇ ਉਹ ਫਿਰ ਦਿੱਲੀਓਂ ਸਿੱਧਾ ਆਣ ਕੇ ਪਹੁੰਚਿਆ ਲਾਹੌਰ ਵਾਲੇ ਪਾਸੇ। ਤੇ 25 ਜੂਨ ਦੇ, ਮੈਂ ਦੱਸਿਆ ਤਾਂ 25 ਜੂਨ 1206 ਈਸਵੀ ਦੇ ਵਿੱਚ ਕੁਤਬੁੱਦੀਨ ਐਬਕ ਲਾਹੌਰ ਪਹੁੰਚ ਗਿਆ। ਜਿਹੜੇ ਇੱਥੋਂ ਦੇ ਅਮੀਰ ਵਜ਼ੀਰ ਸੀ, ਲੋਕਾਂ ਨੇ ਆਖਿਆ ਵੀ ਕੁਤਬੁੱਦੀਨ ਵੀ ਤੂੰ ਗੱਦੀ ਉੱਤੇ ਬੈਠ। ਵੈਸੇ ਤਾਂ Muhammad Gouri ਨੇ ਪਹਿਲਾਂ ਵੀ ਉਹਨੂੰ ਇੱਕ ਵੱਡੇ ਰੁਤਬੇ ਉੱਤੇ ਰੱਖਿਆ ਹੋਇਆ ਸੀਗਾ ਤੇ ਉਹਦੀ ਹਾਮੀ ਵੀ ਸੀ ਇੱਕ ਕਿਸਮ ਦੀ ਕਿ ਮੇਰਾ ਉੱਤਰਾਧਿਕਾਰੀ ਕੁਤਬੁੱਦੀਨ ਐਬਕ ਹੀ ਹੋਊਗਾ। ਪਰ ਉਸ ਤੋਂ ਬਾਅਦ ਫਿਰ ਅਫੀਸ਼ੀਅਲ ਤੌਰ ਦੇ ਉੱਤੇ 1206 ਈਸਵੀ ਦੇ ਵਿੱਚ ਕੁਤਬੁੱਦੀਨ ਐਬਕ ਗੱਦੀ ਉੱਤੇ ਬੈਠ ਗਿਆ। ਪਰ ਇਹਨੇ ਸਾਰੀ ਉਮਰ ਇੱਕ Muhammad Gouri ਦੇ ਨਾਇਬ ਵਜੋਂ ਕੰਮ ਕੀਤਾ ਤੇ ਇਸ ਤੋਂ ਬਾਅਦ ਇਸ ਦਾ ਇਤਿਹਾਸ ਕੀ ਬਣਿਆ ਕਿ ਹਿੰਦੁਸਤਾਨ ਦਾ ਪਹਿਲਾ ਮੁਸਲਮਾਨ ਸੁਲਤਾਨ ਕੁਤਬੁੱਦੀਨ ਐਬਕ ਕਹਾਇਆ ਸੀਗਾ। ਪਰ ਇਹ ਰਾਹ ਸੌਖਾ ਨਹੀਂ ਸੀ, ਇਹਦੇ ਸਾਹਮਣੇ ਕਈ ਪਰੇਸ਼ਾਨੀਆਂ ਵੀ ਸੀ। ਇੱਕ ਤਾਂ Muhammad Gouri ਦਾ ਭਤੀਜਾ ਗਿਆਸੁਦੀਨ Muhammad Gouri ਦਾ ਮੁੰਡਾ ਤੇ ਸੁਹਾਬੁੱਦੀਨ Muhammad Gouri ਦਾ ਭਤੀਜਾ, ਉਹ ਵੀ ਬਗਾਵਤ ਦੇ ਆਸਾਰ ਪੂਰੇ ਸੀ। ਇਸ ਤੋਂ ਬਿਨਾਂ ਕਬਾਚਾ ਜਿਹੜਾ ਸਿੰਧ ਦਾ ਗਵਰਨਰ ਸੀ, ਉਹਨੇ ਵੀ ਬਗਾਵਤ ਕੀਤੀ। ਜ਼ਲਦੋਜ਼ ਨਾਂ ਦਾ ਗਵਰਨਰ ਹੋਇਆ ਜਿਹੜਾ ਕਿ ਗਜ਼ਨੀ ਦਾ ਗਵਰਨਰ ਸੀ, ਉਹਨੇ ਵੀ ਬਗਾਵਤ ਕੀਤੀ। ਪਰ ਇਹਨਾਂ ਸਾਰੀਆਂ ਨੂੰ ਬਗਾਵਤਾਂ ਨੂੰ ਦਬਾਇਆ ਗਿਆ। ਇਹ ਵੀ ਆਪਾਂ ਅੱਜ ਇਤਿਹਾਸ ਦੇ ਵਿੱਚ ਜਾਣਦੇ ਹਾਂ। ਜਦੋਂ ਕੁਤਬੁੱਦੀਨ ਐਬਕ ਗੱਦੀ ਉੱਤੇ ਬੈਠਿਆ ਤਾਂ ਚੁਣੌਤੀਆਂ ਸਾਹਮਣੇ ਆਈਆਂ। ਉਹਨਾਂ ਦੇ ਵਿੱਚ ਸਭ ਤੋਂ ਵੱਡੀ ਚੁਣੌਤੀ ਤਾਜਦੀਨ ਜ਼ਲਦੋਜ਼ ਨੇ ਦਿੱਤੀ। ਉਹ ਆਪਦੇ ਆਪ ਨੂੰ ਹੁਕਮਰਾਨ ਸਮਝਦਾ ਸੀ ਕਿ ਵੀ ਗੌਰੀ ਤੋਂ ਬਾਅਦ ਮੈਂ ਹੀ ਇੱਥੋਂ ਦਾ ਵਾਰਸ ਹਾਂ। ਤੇ ਜਿਹਦੇ ਕਰਕੇ ਲਾਹੌਰ ਉੱਧਰੋਂ ਫਿਰ ਜਦੋਂ ਇਹ ਗੱਲ ਦਾ ਪਤਾ ਕੁਤਬੁੱਦੀਨ ਐਬਕ ਨੂੰ ਲੱਗਿਆ ਤਾਂ ਦਿੱਲੀ ਤੋਂ ਲਾਹੌਰ ਆਇਆ ਤੇ ਜਿਹੜੀ ਕਿ ਲਾਹੌਰ ਦੇ ਵਿੱਚ ਦੋਨਾਂ ਵਿਚਕਾਰ ਟੱਕਰ ਹੋਈ ਤੇ ਜਿਸ ਟੱਕਰ ਦੇ ਵਿੱਚ ਕੁਤਬੁੱਦੀਨ ਐਬਕ ਜਿੱਤ ਗਿਆ ਸੀ ਤੇ ਜ਼ਲਦੋਜ਼ ਹਾਰ ਗਿਆ ਸੀ। ਜ਼ਲਦੋਜ਼ ਹਾਰ ਕੇ ਗਜ਼ਨੀ ਚਲੇ ਗਿਆ ਤੇ ਉਸ ਤੋਂ ਬਾਅਦ ਫਿਰ ਕੁਤਬੁੱਦੀਨ ਐਬਕ ਵੀ ਮਗਰ ਚਲੇ ਗਿਆ। ਤੇ ਉੱਥੇ ਫਿਰ ਦੱਸਿਆ ਜਾਂਦਾ ਵੀ ਜਸ਼ਨ ਦੇ ਵਿੱਚ ਕੁਤਬੁੱਦੀਨ ਐਬਕ ਇੰਨਾ ਖੋ ਗਿਆ ਕਿ ਉਹਨੇ ਫਿਰ ਜਲਦੋਜ਼ ਨੇ ਹਮਲਾ ਕੀਤਾ ਤੇ ਫਿਰ ਲੜਾਈ ਹੋਈ ਤੇ ਫਿਰ ਗਜ਼ਨੀ ਨੂੰ ਫਿਰ ਹਥਿਆ ਲਿਆ ਸੀ ਜਲਦੋਜ਼ ਨੇ। ਪਰ ਇਹ ਸਾਰੀਆਂ ਬਗਾਵਤਾਂ ਚੱਲਦੀਆਂ ਰਹੀਆਂ ਤੇ ਦਬਾਉਂਦਾ ਰਿਹਾ ਕੁਤਬੁੱਦੀਨ ਐਬਕ। ਪਰ ਇਹਦੇ ਨਾਲ ਦੀ ਨਾਲ ਉਹਨੇ ਫਿਰ ਰਿਸ਼ਤੇਦਾਰੀਆਂ ਪਾਉਣੀਆਂ ਸ਼ੁਰੂ ਕਰਤੀਆਂ ਸੀਗੀਆਂ। ਸਭ ਤੋਂ ਪਹਿਲਾਂ ਤਾਂ ਕੁਤਬੁੱਦੀਨ ਐਬਕ ਨੇ ਤਾਜਦੀਨ ਜਲਦੋਜ਼, ਜੋ ਕਿ ਗਜ਼ਨੀ ਦਾ ਗਵਰਨਰ ਸੀ, ਉਹਦੀ ਕੁੜੀ ਦੇ ਨਾਲ ਵਿਆਹ ਕਰਾ ਕੇ ਰਿਸ਼ਤੇਦਾਰੀ ਪਾ ਲਈ ਤਾਂ ਕਿ ਦੁਸ਼ਮਣੀ ਖਤਮ ਹੋ ਸਕੇ। ਇਸ ਤੋਂ ਬਿਨਾਂ ਉਹਦਾ ਜਿਹੜਾ ਦੂਜਾ ਦਾਅਵੇਦਾਰ ਸੀ ਕਵਾਚਾ, ਉਹਦੇ ਨਾਲ ਆਪਣੀ ਧੀ ਦਾ ਵਿਆਹ ਕਰਤਾ ਸੀ ਕੁਤਬੁੱਦੀਨ ਐਬਕ ਨੇ। ਤੇ ਜਿਹੜੀ ਦੂਜੀ ਕੁੜੀ ਸੀ ਉਹਦਾ ਵਿਆਹ ਅਲਤਤਮਿਸ਼ ਨਾਲ ਕਰਤਾ। ਗੁਲਾਮ ਸ਼ਮਸ਼ਦੀਨ ਅਲਤਤਮਿਸ਼ ਸੀ, ਉਹਦੇ ਨਾਲ ਵਿਆਹ ਇਹਨੇ ਦੂਜੀ ਬੇਟੀ ਦਾ ਕਰਤਾ ਸੀ। ਇਸ ਤਰੀਕੇ ਕਿਉਂਕਿ ਅਲਤਤਮਿਸ਼ ਦਾ ਵੀ ਚੰਗਾ ਵਕਾਰ ਸੀ ਦਰਬਾਰ ਦੇ ਵਿੱਚ, ਇਸ ਤਰੀਕੇ ਨਾਲ ਉਹਨੇ ਜਿਹੜੇ ਵੱਡੇ ਉਸ ਏਰੀਏ 'ਚ ਦੁਸ਼ਮਣ ਉੱਭਰਦੇ ਸੀਗੇ, ਗੱਦੀ ਦੇ ਹੁਕਮਰਾਨ ਬਣਨਾ ਚਾਹੁੰਦੇ ਸੀ, ਸਲਤਨਤ ਦੇ ਹੁਕਮਰਾਨ ਸਲਤਨਤ ਲੈਣਾ ਚਾਹੁੰਦੇ ਸੀ, ਉਹਨਾਂ ਸਾਰਿਆਂ ਨੂੰ ਉਹਨਾਂ ਨੇ ਰਿਸ਼ਤੇਦਾਰੀਆਂ ਪਾ ਕੇ ਵੀ ਦਬਾਤਾ ਸੀ। ਗੱਲ ਕਰੀਏ ਕੁਤਬੁੱਦੀਨ ਐਬਕ ਦੀ ਮੌਤ ਕਿਵੇਂ ਹੋਈ। 1206 ਦੇ ਵਿੱਚ ਇਹ ਗੱਦੀ ਤੇ ਬੈਠਿਆ ਤੇ 10 ਦੇ ਵਿੱਚ ਮੌਤ ਹੋ ਗਈ ਸੀ। 4 ਨਵੰਬਰ 1210 ਚ ਇਹਦੀ ਮੌਤ ਹੋ ਗਈ ਸੀ। ਉਸ ਸਮੇਂ ਨਾ ਮੱਧ ਏਸ਼ੀਆ ਦੇ ਵਿੱਚ ਜਿਹੜੇ ਅਮੀਰ ਲੋਕ ਹੁੰਦੇ ਸੀ ਉਹ ਚੌਗਾਨ ਖੇਡਿਆ ਕਰਦੇ ਸੀ। ਚੌਗਾਨ ਇੱਕ ਕਿਸਮ ਦੀ ਪੋਲੋ ਕਹਿ ਲਓ ਵੀ ਘੋੜੇ ਤੇ ਚੜ੍ਹਦੇ ਸੀ ਤੇ ਉਹਨੂੰ ਬਾਲ ਦੇ ਨਾਲ ਖੇਡਦੇ ਸੀਗੇ, ਪੋਲੋ ਦੀ ਤਰ੍ਹਾਂ ਖੇਡ ਸੀ, ਪੋਲੋ ਹੀ ਮੰਨ ਲਓ ਚੌਗਾਨ ਸੀ ਉਸ ਸਮੇਂ ਦੀ ਪੁਰਾਣੀ ਖੇਡ। ਤਾਂ ਕੁਤਬੁੱਦੀਨ ਐਬਕ ਵੀ ਇਸ ਖੇਡ ਦਾ ਸ਼ੌਕੀਨ ਸੀ, ਇਹ ਵੀ ਵਜ਼ੀਰਾਂ ਅਮੀਰਾਂ ਦੇ ਨਾਲ ਨਾਲ ਰਲ ਕੇ ਇਹ ਖੇਡ ਖੇਡਦਾ ਸੀ। ਅੱਜ ਵੀ ਬਹੁਤ ਸਾਰੇ ਜਿਹੜੇ ਤਕੜੇ ਰਾਜੇ ਮਹਾਰਾਜੇ ਆ ਉਹ ਖੇਡਦੇ ਹੋਏ ਤੁਹਾਨੂੰ ਆਮ ਦਿਸ ਜਾਣਗੇ। ਚੌਗਾਨ ਉਹ ਖੇਡ ਰਿਹਾ ਸੀ ਤਾਂ ਉਹ ਘੋੜੇ ਤੋਂ ਡਿੱਗ ਪਿਆ, ਜਿਹਦੇ ਕਰਕੇ ਉਹਦੇ ਕੁਝ ਪੱਤਰਾ ਖੁੱਭ ਗਿਆ। ਦੱਸੇ ਤਾਂ ਜ਼ੀਨ ਹੁੰਦੀ ਆ ਘੋੜੇ ਦੀ, ਉਹ ਖੁੱਭ ਗਈ ਉਹਦੇ, ਜਿਹਦੇ ਕਰਕੇ ਉਹ ਮੌਕੇ ਤੇ ਹੀ ਦਮ ਤੋੜ ਗਿਆ ਸੀਗਾ ਕੁਤਬੁੱਦੀਨ ਐਬਕ। ਪਰ ਉਹ ਕਹਿ ਲਓ ਕਿ ਬਦਕਿਸਮਤੀ ਉਹਦੀ ਕਿ ਉਹਨੇ ਇੰਨਾ ਰਾਜ ਭਾਗ ਬਣਾਇਆ, ਪਰ ਰਾਜ ਭਾਗ ਉਹ ਸਿਰਫ 4 ਸਾਲ ਹੀ ਮਾਣ ਸਕਿਆ ਸੀ। ਕੁਤਬੁੱਦੀਨ ਐਬਕ ਦੀ ਮੌਤ ਤੋਂ ਬਾਅਦ ਉਹਦਾ ਮੁੰਡਾ ਆਰਾਮ ਸ਼ਾਹ ਗੱਦੀ ਉੱਤੇ ਬੈਠਿਆ, ਪਰ ਬੈਠਿਆ ਬਹੁਤ ਥੋੜੇ ਸਮੇਂ ਲਈ ਕਿਉਂਕਿ ਉਹ ਕਾਬਲ ਨਹੀਂ ਸੀ। ਇਸ ਤੋਂ ਬਾਅਦ ਫਿਰ ਕੁਤਬੁੱਦੀਨ ਐਬਕ ਦਾ ਜਵਾਈ ਅਲਤਮਿਸ਼ ਸ਼ਮਸ਼ੁਦੀਨ ਅਲਤਮਸ਼ ਬੈਠਿਆ ਤੇ ਉਹਨੇ ਲੰਮਾ ਸਮਾਂ ਰਾਜ ਕੀਤਾ। ਦੱਸਿਆ ਜਾਂਦਾ ਵੀ ਉਹਨੇ ਫਿਰ ਕੁਤਬੁੱਦੀਨ ਐਬਕ ਦੀ ਯਾਦ ਦੇ ਵਿੱਚ ਲਾਹੌਰ ਵਿਖੇ ਇੱਕ ਉਹਦਾ ਮਕਬਰਾ ਵੀ ਬਣਾਇਆ, ਤੇ ਜਿਹੜਾ ਕਿ ਦੱਸਿਆ ਜਾਂਦਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵੇਲੇ ਉਹ ਫਿਰ ਉਹਨੂੰ ਟਕਸਾਲ ਬਣਾ ਲਿਆ ਗਿਆ ਸੀਗਾ, ਜਿੱਥੇ ਸਿੱਕੇ ਢਲਦੇ ਸੀ। ਜਦੋਂ ਭਾਰਤ ਦੀ ਵੰਡ ਹੋ ਗਈ, ਪਾਕਿਸਤਾਨ ਨਵਾਂ ਬਣ ਗਿਆ, ਤੇ ਉਸ ਮੌਕੇ ਫਿਰ ਪਾਕਿਸਤਾਨ ਦੀ ਸਰਕਾਰ ਨੇ ਲੋਕਾਂ ਤੋਂ ਕਬਜ਼ੇ ਛੁਡਾ ਕੇ ਉਸ ਮਕਬਰੇ ਦਾ ਦੁਬਾਰਾ ਨਿਰਮਾਣ ਕੀਤਾ ਗਿਆ, ਜਿਹੜਾ ਕਿ ਲਾਹੌਰ ਦੇ ਵਿੱਚ ਅੱਜ ਵੀ ਵੇਖਿਆ ਜਾ ਸਕਦਾ। ਕੁਤਬੁੱਦੀਨ ਐਬਕ ਨੂੰ ਗੱਦੀ ਵੀ ਲਾਹੌਰ ਦੇ ਵਿੱਚ ਹੀ ਮਿਲੀ ਸੀ ਤੇ ਉਹਦੀ ਮੌਤ ਵੀ ਲਾਹੌਰ ਦੇ ਵਿੱਚ ਹੋਈ ਸੀ। ਇਸ ਦੇ ਨਾਲ ਹੀ ਤੁਹਾਨੂੰ ਇਹ ਦੱਸ ਦਿਆਂ ਵੀ ਕੁਤਬੁੱਦੀਨ ਐਬਕ ਨੂੰ ਭਵਨ ਨਿਰਮਾਣ ਕਲਾ ਦਾ ਬਹੁਤ ਬਹੁਤ ਸ਼ੌਂਕ ਸੀ। ਜਿਹੜਾ ਤੁਸੀਂ ਦਿੱਲੀ ਦੇ ਵਿੱਚ ਕੁਤਬ ਮੀਨਾਰ ਦੇਖਦੇ ਹੋ, ਇਹ ਦੱਸਿਆ ਜਾਂਦਾ ਵੀ 1193 ਈਸਵੀ ਦੇ ਵਿੱਚ ਕੁਤਬੁੱਦੀਨ ਐਬਕ ਨੇ ਸ਼ੁਰੂ ਕਰਵਾਇਆ ਸੀਗਾ, ਜਿਹਨੂੰ ਕੁਤਬ ਦੀ ਲਾਟ ਕਹਿ ਕੇ ਵੀ ਸੁਣਿਆ ਜਾਂਦਾ ਵਾ, ਅਕਸਰ ਆਪਾਂ ਸੁਣਦੇ ਹਾਂ, ਪਰ ਬਹੁਤ ਸਾਰੇ ਇਹਦੇ ਬਾਰੇ ਮਤਭੇਦ ਵੀ ਪਾਏ ਜਾਂਦੇ ਆ, ਪਰ ਜ਼ਿਆਦਾਤਰ ਇਹਨਾਂ ਨੂੰ ਹੀ ਕ੍ਰੈਡਿਟ ਜਾਂਦਾ ਵਾ ਕੁਤਬਦੀਨ ਐਬਕ ਨੂੰ ਕਿ ਇਸ ਸ਼ਾਸਨ ਦੇ ਵਿੱਚ ਹੀ ਇਹ ਬਣਿਆ ਸੀਗਾ, ਕਿਉਂਕਿ ਭਵਨ ਨਿਰਮਾਣ ਕਲਾ ਦੀਆਂ ਬਹੁਤ ਸਾਰੀਆਂ ਨਮੂਨੇ ਉਸ ਮੀਨਾਰ ਦੇ ਵਿੱਚ ਆਇਤਾਂ ਲਿਖੀਆਂ ਹੋਈਆਂ ਪਾਈਆਂ ਗਈਆਂ। ਤੁਹਾਨੂੰ ਮੈਂ ਇਹ ਵੀ ਖਾਸ ਗੱਲ ਦੱਸ ਦਿਆਂ ਵੀ ਸ਼ੁਰੂ ਕੁਤਬਦੀਨ ਐਬਕ ਨੇ ਕੀਤਾ ਸੀ, ਪਰ ਉਹਨੂੰ ਪੂਰਾ ਉਹਦੇ ਵਾਰਸਾਂ ਨੇ ਕੀਤਾ ਸੀ, ਜਿਹੜੇ ਕਿ ਲੰਮਾ ਸਮਾਂ ਗੁਲਾਮ ਵੰਸ਼ ਦਾ ਰਾਜ ਰਿਹਾ। ਉਹਨਾਂ ਨੇ ਹੌਲੀ ਹੌਲੀ ਕਰਕੇ ਉਹ ਕੁਤਬ ਮੀਨਾਰ ਨੂੰ ਪੂਰਾ ਕੀਤਾ ਸੀ। ਕੁਤਬਦੀਨ ਐਬਕ ਨੇ ਆਪਦੇ ਰਾਜ ਦੇ ਦਰਮਿਆਨ ਕਈ ਚੰਗੇ ਕੰਮ ਵੀ ਕੀਤੇ। ਉਸ ਤੋਂ ਪਹਿਲਾਂ ਜੋ ਕਿਸਾਨੀ ਹੁੰਦੀ ਸੀ, ਫਸਲ ਹੁੰਦੀ ਸੀ, ਉਹਦਾ ਪੰਜਵਾਂ ਹਿੱਸਾ ਟੈਕਸ ਵਜੋਂ ਲਿਆ ਜਾਂਦਾ ਸੀ, ਪਰ ਕੁਤਬਦੀਨ ਐਬਕ ਨੇ ਕਹਿਤਾ ਕਿ 10ਵਾਂ ਹਿੱਸਾ, ਜਿੰਨੀ ਫਸਲ ਆ ਉਹਦਾ 10ਵਾਂ ਹਿੱਸਾ ਦਿਓ, ਨਾ ਕਿ ਪੰਜਵਾਂ। ਇਹਦੇ ਨਾਲ ਕਿਸਾਨਾਂ ਨੂੰ ਬਹੁਤ ਸਹੂਲਤ ਮਿਲ ਗਈ ਸੀ। ਉਹਦੇ ਬਾਰੇ ਇਹ ਵੀ ਗੱਲ ਕਹੀ ਜਾਂਦੀ ਹੈ ਕਿ ਜੇ ਭੇਡਾਂ ਦਾ ਇੱਜੜ ਫਿਰਦਾ ਨਾ, ਤਾਂ ਉੱਥੇ ਕੋਈ ਭੇਡ ਦੇ ਵਿੱਚ ਕਹਿ ਲਓ ਕਿ ਚਰਾਉਣ ਵਾਲੇ ਦੀ ਲੋੜ ਨਹੀਂ ਸੀ, ਵੀ ਕੋਈ ਚੋਰੀ ਨਹੀਂ ਸੀ ਕਰ ਸਕਦਾ। ਉਹਨੇ ਥਾਂ ਥਾਂ ਤੇ ਚੌਂਕੀਆਂ ਬਣਾਤੀਆਂ ਸੀ, ਮਤਲਬ ਕਿ ਅਮਨ ਕਾਨੂੰਨ ਦੀ ਵਿਵਸਥਾ ਉਹਨੇ ਬਹੁਤ ਚੰਗੀ ਤਰੀਕੇ ਬਰਕਰਾਰ ਰੱਖੀ ਹੋਈ ਸੀਗੀ। ਇਸ ਦੇ ਨਾਲ ਦੀ ਨਾਲ ਉਹ ਭਾਰਤ ਦਾ ਪਹਿਲਾ ਇਹੋ ਜਿਹਾ ਸੁਲਤਾਨ ਸੀ ਜਿਹਦਾ ਨਾਮ ਮਸਜਿਦ ਦੇ ਵਿੱਚ ਖੁਤਬੇ ਦੇ ਵਿੱਚ ਪੜ੍ਹਿਆ ਜਾਣ ਲੱਗ ਪਿਆ ਸੀਗਾ। ਉਹਨੇ ਸਾਰੀ ਉਮਰ ਗੌਰੀ ਦੇ ਅਧੀਨ ਰਹਿ ਕੇ ਹੀ ਰਾਜ ਕੀਤਾ, ਉਹ ਉਹ ਤੋਂ ਬਾਹਰ ਨਹੀਂ ਹੋਇਆ। ਜਦੋਂ ਗੌਰੀ ਪੂਰਾ ਵੀ ਹੋ ਗਿਆ, ਉਦੋਂ ਵੀ ਉਹਨੇ ਉਹਦੇ ਨੂੰ ਹੀ ਕ੍ਰੈਡਿਟ ਦੇ ਦਿੱਤਾ, ਗੌਰੀ ਨੂੰ ਹੀ ਕ੍ਰੈਡਿਟ ਦਿੱਤਾ, ਨਾ ਕਿ ਆਪਣੇ ਨਾਮ ਲਿਆ। ਮਤਲਬ ਇਹ ਉਹਦੀ ਖਾਸ ਗੱਲ ਸੀ। ਗੌਰੀ ਤੋਂ ਬਾਅਦ ਉਹਨੇ ਜੋ ਸਿੱਕੇ ਜਾਰੀ ਕੀਤੇ, ਉਹਦੇ ਵੰਸ਼ਜਾਂ ਨੇ ਸਿੱਕੇ ਜਾਰੀ ਕੀਤੇ ਕੁਤਬਦੀਨ ਐਬਕ ਦੇ ਨਾਂ ਤੇ। ਬਾਅਦ ਦੇ ਵਿੱਚ ਫਿਰ ਸਿੱਕੇ ਜਾਰੀ ਹੁੰਦੇ ਰਹੇ, ਪਰ ਉਹਨੇ ਆਪਦੇ ਜਿਉਂਦੇ ਜੀ ਆਪਦੇ ਨਾਂ ਤੇ ਸਿੱਕੇ ਜਾਰੀ ਨਹੀਂ ਸੀ ਕੀਤੇ। ਮਤਲਬ ਇਹ ਉਹਦੇ ਲਈ ਖਾਸ ਗੱਲਾਂ ਸੀ ਕਿ ਉਹ ਵਫਾਦਾਰ ਬਣ ਕੇ ਚੱਲਿਆ। ਬਸ ਪਰ ਬਦਕਿਸਮਤ ਦੀ ਗੱਲ ਕਿ ਉਹ 1206 ਤੋਂ 1210 ਤੱਕ ਹੀ ਰਾਜ ਕਰ ਪਾਇਆ। ਇਸ ਤੋਂ ਅਗਲਾ ਐਪੀਸੋਡ ਆਪਾਂ ਇਲਤੁਤਮਿਸ਼ ਵਾਲਾ ਲੈ ਕੇ ਮਿਲਾਂਗੇ, ਜੋ ਉਹਦਾ ਅਗਲਾ ਗੁਲਾਮ ਸੀ ਜੋ ਗੱਦੀ ਉੱਤੇ ਬੈਠਿਆ। ਉਹ ਲੜੀ। ਇਸ ਤੋਂ ਪਹਿਲਾਂ ਆਪਾਂ ਮੁਹੰਮਦ ਬਿਨ ਕਾਸਿਮ, ਮਹਿਮੂਦ ਗਜ਼ਨਵੀ, Muhammad Gouri ਵਰਗੇ ਐਪੀਸੋਡ ਆਪਾਂ ਲੈ ਕੇ ਬਣਾ ਚੁੱਕੇ ਹਾਂ ਵੀਡੀਓ, ਤੁਸੀਂ ਉਹ ਵੀ ਆਪਣੇ ਚੈਨਲ ਤੇ ਵੇਖ ਸਕਦੇ ਹੋ। ਧੰਨਵਾਦ, ਮਿਹਰਬਾਨੀ।